ਬਲਕਾਰ ਸਿੰਘ।
ਬਲਕਾਰ ਸਿੰਘ, ਕਿਹੜੇ ਪਿੰਡ ਦੇ ਰਹਿਣ ਵਾਲੇ?
ਬਾਜਾ ਚੱਕ।
ਅੱਛਾ, ਇਹ ਦੱਸੋ ਕਿ ਜਿਹੜੀ ਚੋਰੀ ਹੋਈ ਹੈ, ਕਿਸ ਤਰ੍ਹਾਂ ਹੋਈ ਪੂਰੀ ਵਾਰਦਾਤ?
ਵਾਰਦਾਤ ਇਹ ਹੋਈ ਵੀ ਮੈਂ ਸ਼ਾਮੀ 8 ਕੁ ਵਜੇ ਦੁਕਾਨ ਬੰਦ ਕਰਕੇ ਗਿਆ। ਅਸੀਂ ਸਵੇਰੇ ਆਏ ਤੇ ਭਤੀਜਾ ਮੇਰਾ ਆਇਆ ਤੇ ਉਹਨੇ ਟੈਲੀਫੋਨ ਕੀਤਾ ਵੀ ਦੁਕਾਨ ਦੇ ਸ਼ਟਰ ਟੁੱਟਾ। ਫਿਰ ਅਸੀਂ ਆਣ ਕੇ ਦੇਖਿਆ ਤੇ ਕਾਫੀ ਸਮਾਨ ਦਾ ਨੁਕਸਾਨ ਹੋਇਆ ਤੇ ਕੈਸ਼ ਵੀ 15,000 ਸੀ।
ਕਿੰਨਾ ਕੈਸ਼ ਸੀਗਾ? ਅੱਛਾ, ਕੁਝ ਕੈਮਰੇ 'ਚ ਆਇਆ ਕਿੰਨੇ ਕੁ ਚੋਰ ਸੀ ਇਹ?
ਇਹ ਤਿੰਨ ਕੁ ਬੰਦੇ ਸੀ, ਤਿੰਨ ਚਾਰ ਬੰਦੇ ਸੀ।
ਤਿੰਨ। ਤੇ ਫਿਰ ਅੰਦਰ ਵਿੱਚ ਹੋਰ ਕਿੰਨਾ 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 ਕੁ ਸਮਾਨ ਚੁੱਕਿਆ ਇਸ ਤੋਂ ਇਲਾਵਾ?
ਸਮਾਨ ਕਾਫੀ ਸਮਾਨ ਲੈ ਗਏ ਆ, ਮਤਲਬ ਤੇਲ ਤੂਲ ਵਗੈਰਾ ਜੋ ਵੀ ਹੈ।
ਇਹ ਸਵੇਰੇ ਜਦੋਂ ਆਏ ਆਪਾਂ ਤੇ ਸਾਨੂੰ 8, 8:30 ਵਜੇ ਪਤਾ ਲੱਗਾ ਵੀ ਦੁਕਾਨ 'ਤੇ ਚੋਰੀ ਹੋਈ।
ਹੂੰ
ਦੁਕਾਨ ਦਾ ਸ਼ਟਰ ਜਿਹੜਾ ਸੀ ਉਹ ਚੱਕਿਆ ਹੋਇਆ ਸੀਗਾ।
ਹੂੰ
ਵੀ ਇਹਨਾਂ ਨੇ ਜਾ ਕੇ ਦੁਕਾਨ ਦਾ ਫਿਰ ਸ਼ਟਰ ਹੁਣ ਠੀਕ ਕਰਾਇਆ ਉਹਨਾਂ ਨੇ ਅਤੇ ਬਾਅਦ 'ਚ ਚੱਕਿਆ ਅਤੇ ਚੋਰੀ ਕਾਫੀ ਹੋਈ ਆ, ਸਮਾਨ ਕਾਫੀ ਚੋਰੀ ਹੋ ਗਿਆ ਇਹਨਾਂ ਦਾ ਅਤੇ ਬਾਕੀ ਇਹਨਾਂ ਨੇ ਜ਼ਿਆਦਾ ਪਤਾ ਨਹੀਂ।
ਹੂੰ ਹੂੰ ਅੱਛਾ, ਇਸ ਕੈਮਰੇ 'ਚ ਰਿਕਾਰਡਿੰਗ 'ਚ ਆਏ ਕੁਝ ਚੋਰ ਵਗੈਰਾ?
ਚੋਰ ਰਿਕਾਰਡਿੰਗ ਦੇ ਵਿੱਚ ਆਏ ਆ, ਮੇਰੇ ਖਿਆਲ ਕੈਮਰੇ ਦੇ ਵਿੱਚ ਤਿੰਨ ਚਾਰ ਬੰਦੇ ਆਏ ਆ ਵੀ ਜਿਹੜੇ ਪੂਰੇ ਕਲੀਅਰ ਨਹੀਂ ਦਿਸ ਰਹੇ, ਮਗਰ ਜੇ ਉਹਨੂੰ ਚੰਗੀ ਤਰ੍ਹਾਂ ਟੋਲਿਆ ਜਾਵੇ ਤਾਂ ਦਿਸ ਵੀ ਸਕਦੇ ਪੂਰੇ।
ਮੈਂ ਕੀ ਮੰਗ ਕਰਦੇ ਹੋ ਤੁਸੀਂ ਪੁਲਿਸ?
ਮੰਗ ਇਹ ਕਰਦੇ ਹਾਂ ਵੀ ਪ੍ਰਸ਼ਾਸਨ ਕੋਲੋਂ ਵੀ ਚੋਰਾਂ 'ਤੇ ਜਲਦੀ ਤੋਂ ਜਲਦੀ ਨਕੇਲ ਕੱਸੀ ਜਾਵੇ ਔਰ ਇਹਨਾਂ ਨੂੰ ਜਲਦੀ ਜਲਦੀ ਫੜਿਆ ਜਾਵੇ ਔਰ ਇਹਨਾਂ ਦਾ ਜੋ ਵੀ ਨੁਕਸਾਨ ਹੋਇਆ ਉਹਨਾਂ ਨੂੰ ਉਹਨਾਂ ਦਾ ਮੁਆਵਜ਼ਾ ਜਿਹੜਾ ਉਹਨਾਂ ਨੂੰ ਦਵਾਇਆ ਜਾਵੇ।
ਮੇਰਾ ਨਾਮ ਹਰਜੀਤ ਸਿੰਘ ਹੈ ਜੀ।
ਹਰਜੀਤ ਸਿੰਘ ਜੀ, ਇਹ ਕੀ ਹੋਇਆ ਸੀ ਜਿਹੜੀ ਚੋਰੀ ਦੀ ਵਾਰਦਾਤ?
ਚੋਰੀ ਦੀ ਵਾਰਦਾਤ ਇੱਦਾਂ ਕਿ ਸਵੇਰੇ ਪਤਾ ਲੱਗਿਆ, ਮੇਰੇ ਬੇਟੇ ਨੇ ਦੱਸਿਆ ਕਿ ਪਾਪਾ, ਦੁਕਾਨ 'ਤੇ ਚੋਰੀ ਹੋ ਗਈ ਅੰਕਲ ਦੀ।
ਹੂੰ
ਅਤੇ ਮੈਂ ਵੀ ਪਹੁੰਚਿਆ ਇੱਥੇ, ਜਦੋਂ ਆ ਕੇ ਦੇਖਿਆ ਆਪਾਂ, ਕਾਫੀ ਲੜਕੇ ਹੋਰ ਵੀ ਸੀਗੇ, ਦੁਕਾਨਦਾਰ ਦੇ ਮਾਲਕ ਵੀ ਸੀਗੇ ਅਤੇ ਸਾਡੇ ਪਿੰਡ ਦੇ ਹੀ ਆ। ਅਤੇ ਜਦੋਂ ਦੇਖਿਆ ਦੁਕਾਨ ਦੇ ਅੰਦਰ ਕਾਫੀ ਸਮਾਨ ਸੀਗਾ ਅਤੇ ਸਮਾਨ ਕਾਫੀ ਚੋਰੀ ਹੋ ਗਿਆ ਹੈ ਅਤੇ ਪ੍ਰਸ਼ਾਸਨ ਨੂੰ।
ਇਹ ਕਿੰਨੇ ਕੁ ਵਜੇ ਦੀ ਘਟਨਾ ਲੱਗਦੀ ਰਾਤ?
ਇਹ ਘਟਨਾ ਲਗਭਗ ਮੈਨੂੰ ਲੱਗਦਾ 12 ਤੋਂ 2 ਦੇ ਵਿੱਚ ਵਿੱਚ ਦੀ ਗੱਲ ਹੈਗੀ ਆ ਸ਼ਾਇਦ, ਠੀਕ ਹੈ।
ਜਿਹੜੇ ਸੀਸੀਟੀਵੀ 'ਚ ਕਿੰਨੇ ਕੁ ਚੋਰ ਦਿਖਾਈ ਦੇ ਰਹੇ ਆ?
CCTV ਦੇ ਵਿੱਚ ਲਗਭਗ 3 ਤੋਂ 4 ਦੀ ਗਿਣਤੀ ਹੈਗੀ ਆ, ਜਿਹਦੇ ਵਿੱਚ ਦੋ ਬੰਦੇ ਅੰਦਰ ਗਏ ਆ, CCTV ਦੇਖੇ ਗਏ ਆ। ਦੋ ਬੰਦਿਆਂ ਨੇ ਅੰਦਰੋਂ ਸਮਾਨ ਕੱਢਿਆ ਬੋਰਿਆਂ 'ਚ ਭਰ ਭਰ ਕੇ। ਪਹਿਲਾਂ ਤਾਂ ਉਹਨਾਂ ਨੇ ਗੱਲਾ ਖੋਲ੍ਹਿਆ, ਗੱਲਾ ਖੋਲ੍ਹ ਕੇ ਉਹਨਾਂ ਨੇ ਕੈਸ਼ ਕੱਢਿਆ। ਫਿਰ ਮਾਤਾ ਦੇ ਸ਼ਾਇਦ ਮੰਦਰ ਦੀ ਵੀ ਦੇਖੀ ਆਪਾਂ, ਉੱਥੇ ਵੀ ਮੰਦਰ 'ਚੋਂ ਵੀ ਕੈਸ਼ ਕੱਢਿਆ ਉਹਨਾਂ ਨੇ, ਜਿਹੜੇ ਚੜ੍ਹਾਵਾ ਚੜ੍ਹਿਆ ਸੀਗਾ। ਅਤੇ ਉਸ ਤੋਂ ਬਾਅਦ ਇਹਨਾਂ ਨੇ ਬੋਰਿਆਂ ਦੇ ਵਿੱਚ ਭਰ ਭਰ ਸਮਾਨ ਕੱਢਿਆ।
ਤੇ ਆਏ ਦਿਨ ਚੋਰੀ ਦੀ ਘਟਨਾਵਾਂ ਵਧਦੀਆਂ ਜਾ ਰਹੀਆਂ, ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਇਸ ਨੂੰ ਸਰ ਸਾਡੀ ਪ੍ਰਸ਼ਾਸਨ ਅੱਗੇ ਬੇਨਤੀ ਆ ਕਿ ਇਹਨਾਂ 'ਤੇ ਸ਼ਿਕੰਜਾ ਕੱਸਿਆ ਜਾਵੇ। ਚੋਰੀਆਂ ਆ ਲਗਭਗ ਇੱਕ ਹਫ਼ਤੇ ਤੋਂ ਕਾਫੀ ਚੋਰੀਆਂ ਹੋ ਗਈਆਂ। ਉੱਚੀ ਬਸ ਵੀ ਹੋਈ ਆ, ਪਿੱਛੇ ਗੰਗਾ ਚੱਕ ਨੈਣਗੜ੍ਹ ਵੀ ਹੋਈ ਆ। ਇੱਕ ਦੋ ਵਾਰਦਾਤਾਂ ਸ਼ਾਇਦ ਦਸੂਹੇ ਮੱਛੀ ਵਾਲਾ ਵੀ ਕਿਸੇ ਦੇ ਉਹਦੇ ਵੀ ਇਹਨਾਂ ਨੇ ਕੀਤਾ ਆ, ਹਮਲਾ ਕੀਤਾ ਉੱਤੇ ਪੈਸੇ ਖੋਹਣ ਦੇ ਚੱਕਰਾਂ ਦੇ ਵਿੱਚ। ਅਤੇ ਸਰ ਇਹਨਾਂ ਦੇ ਪ੍ਰਸ਼ਾਸਨ ਅੱਗੇ ਮੰਗ ਆ ਕਿ ਜਲਦੀ ਤੋਂ ਜਲਦੀ ਇਹਨਾਂ ਦਾ ਸ਼ਿਕੰਜਾ ਕੱਸਿਆ ਜਾਵੇ ਅਤੇ ਤਾਂ ਕਿ ਇਹ ਵਾਰਦਾਤਾਂ ਬੰਦ ਹੋਣ।